Hello ਜੀ, sat sri akal ji. ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਕਲੇਰ ਫੈਮਿਲੀ ਬਲੌਗ ਤੇ। ਤੇ ਲਓ ਜੀ, ਅੱਜ ਆਪਾਂ ਕੋਈ ਵੀ ਰੁਟੀਨ ਨਹੀਂ ਸ਼ੇਅਰ ਕਰਦੇ ਤੁਹਾਡੇ ਨਾਲ। ਅੱਜ ਆਪਾਂ ਸ਼ੇਅਰ ਕਰਾਂਗੇ ਬਵਾਸੀਰ ਦੀ ਦਵਾਈ ਤੇ ਕਿਸ ਤਰ੍ਹਾਂ ਬਣਾਉਣੀ ਆ, ਕਿਸ ਤਰ੍ਹਾਂ ਖਾਣੀ ਆ। ਤੇ ਜਿਹੜੀ ਇਹ ਬਵਾਸੀਰ ਦੀ ਦਵਾਈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹਨਾ, ਤੁਹਾਨੂੰ ਦੱਸਣ ਜਾ ਰਹੀ ਹੈਗੀ। ਇਹ ਦਵਾਈ ਆਪਾਂ ਕਿਸੇ ਵੀ ਪ੍ਰਕਾਰ ਦਾ ਬਵਾਸੀਰ ਹੋਵੇ ਸਾਰਿਆਂ ਲਈ ਹੈ, ਚਾਹੇ ਮੌਕੇ ਵਾਲਾ ਹੋਵੇ, ਚਾਹੇ ਖੂਨੀ ਹੋਵੇ, ਚਾਹੇ ਵੇਈ ਵਾਲਾ ਹੋਵੇ, ਮਤਲਬ ਜਿਹੜੇ ਵੀ ਪ੍ਰਕਾਰ ਦੇ ਹੁੰਦੇ ਨੇ, ਜਿੰਨੇ ਵੀ ਹਨਾ ਬਵਾਸੀਰ ਸ਼ਾਇਦ ਤਿੰਨ ਚਾਰ ਪ੍ਰਕਾਰ ਦੇ ਹੁੰਦੇ ਨੇ, ਤੇ ਸਾਰਿਆਂ ਲਈ ਹੋਈ ਹੈ ਇਹ ਦਵਾਈ। ਕੋਈ ਵੀ ਇਹਨੂੰ ਖਾ ਸਕਦੇ ਆ, ਮਤਲਬ ਕਿਸੇ ਵੀ ਤਰ੍ਹਾਂ ਦਾ ਹੋਵੇ ਬਵਾਸੀਰ। ਤੇ ਸਿਰਫ ਤੁਸੀਂ ਦਸ ਦਿਨ ਜਿਹੜੀ ਇਹ ਦਵਾਈ ਖਾ ਕੇ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਲੋੜ ਨਹੀਂ ਪੈਣੀ ਹੈਗੀ। ਸ਼ਾਇਦ ਹੀ ਲੋੜ ਪਵੇ, ਪਰ ਜਿੰਨਿਆਂ ਨੂੰ ਮੈਂ ਇੱਥੇ ਦਵਾਈ ਦਿੱਤੀ ਹੈ ਕਿਸੇ ਨੂੰ ਦੁਬਾਰਾ ਲੋੜ ਪਈ ਨਹੀਂ ਹੈਗੀ। ਖੁਦ ਮੇਰੇ ਹਸਬੈਂਡ ਬਹੁਤ ਜ਼ਿਆਦਾ ਮਤਲਬ ਕਿ ਵੀਕ ਹੋ ਗਏ ਸੀਗੇ, ਜਿਵੇਂ ਕਿ ਉਹਨਾਂ ਦੇ ਸੀਗਾ ਖੂਨੀ ਬਵਾਸੀਰ, ਤਾਂ ਕਰਕੇ ਉਹਨਾਂ ਦਾ ਖੂਨ ਸਾਰਾ ਝੜ ਗਿਆ ਸੀ। ਪਹਿਲਾਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਮੇਰੇ ਬਵਾਸੀਰ ਹੋਇਆ ਹੋਇਆ ਨਾ, ਤੇ ਚਾਰ ਗ੍ਰਾਮ ਸਿਰਫ ਖੂਨ ਰਹਿ ਗਿਆ ਸੀਗਾ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਚਾਰ ਗ੍ਰਾਮ ਜਿਹੜਾ ਖੂਨ ਹੁੰਦਾ ਕਿੰਨਾ ਕੁ ਘੱਟ ਹੁੰਦਾ। ਬੇਹੋਸ਼ ਹੋਣ ਲੱਗ ਗਏ ਸੀਗੇ ਇਹ, ਤੇ ਸਾਨੂੰ ਫਿਰ ਪਤਾ ਲੱਗਿਆ ਵੀ ਇਹਨਾਂ ਨੇ, ਕਿਉਂਕਿ ਇਹ ਸੰਗਦੇ ਸੀ, ਦੱਸਿਆ ਨਹੀਂ ਜੀ ਕਿਸੇ ਨੂੰ। ਪਰ ਇਹ ਸੰਗਣ ਵਾਲੀ ਕੋਈ ਗੱਲ ਨਹੀਂ ਜੀ, ਹਨਾ, ਇਹਦੇ ਵਿੱਚ ਕੋਈ ਇਹੋ ਜਿਹੀ ਆਪਾਂ ਨੂੰ ਹੈ ਨਹੀਂ ਵੀ ਸੰਗ ਲੱਗਦੀ, ਪਰ ਕਲੇਰ ਸਾਹਿਬ ਸੰਗਦੇ ਸੀ, ਇਹਨਾਂ ਨੇ ਦੱਸਿਆ ਹੀ ਨਹੀਂ ਹੈਗਾ। ਜਦੋਂ ਬਿਲਕੁਲ ਇਹਨਾਂ ਦੇ ਵਿੱਚ ਚਾਰ ਗ੍ਰਾਮ ਖੂਨ ਰਹਿ ਗਿਆ, ਬੇਹੋਸ਼ ਹੋਣ ਲੱਗ ਗਏ, ਕਿਉਂਕਿ ਇਹਨਾਂ ਨੂੰ ਖੁਦ ਨੂੰ ਪਤਾ ਨਹੀਂ ਸੀ ਜੀ ਵੀ ਮੈਨੂੰ ਬਵਾਸੀਰ ਆ। ਇਹ ਐਵੇਂ ਇਹਨਾਂ ਨੂੰ ਡਰ ਹੋ ਗਿਆ ਸੀ ਵੀ ਮੈਨੂੰ ਕੋਈ ਹੋਰ ਬਿਮਾਰੀ ਹੈਗੀ, ਤੇ ਤਾਂ ਕਰਕੇ ਇਹ ਘਰੇ ਇਹਨਾਂ ਨੂੰ ਐਸ ਵੀ ਟੈਨਸ਼ਨ ਲੈ ਜਾਣਗੇ, ਦੱਸਿਆ ਨਹੀਂ। ਜਦੋਂ ਬੇਹੋਸ਼ ਹੋਣ ਲੱਗ ਗਏ ਫਿਰ ਦੱਸਿਆ। ਤੇ ਅਸੀਂ ਕਾਫੀ ਜ਼ਿਆਦਾ ਡਾਕਟਰਾਂ ਦੇ ਗਏ ਆਂਗੇ, ਹਨਾ, ਜਿੰਨੇ ਵੀ ਇੱਥੇ ਸਾਡੇ ਨੇੜੇ ਤੇੜੇ ਸੁਨਾਮ ਦੇ ਵਧੀਆ ਡਾਕਟਰ ਸੀਗੇ ਸਾਰਿਆਂ ਕੋਲ ਗਏ, ਤੇ ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਟ੍ਰੀਟਮੈਂਟ ਇਹਨਾਂ ਦਾ ਕੀਤਾ, ਹਨਾ, ਦਵਾਈ ਵਗੈਰਾ ਜਿਹੜੀ ਦੇਣੀ ਸੀ ਉਹ ਦਿੱਤੀ, ਪਰ ਕੋਈ ਫਰਕ ਨਹੀਂ ਪਿਆ। ਬੂੰਦਾਂ ਵੀ ਪਵਾਈਆਂ, ਜਿਵੇਂ ਜਿਵੇਂ ਕੋਈ ਥੌਲਾ ਦੱਸਦੇ ਜਾਂ ਕਿਤੋਂ ਵੀ ਦੇਸੀ ਦਵਾਈ ਸੀ ਬਹੁਤ ਲਈ ਅਸੀਂ, ਪਰ ਕਿਤੋਂ ਫਰਕ ਨਹੀਂ ਪਿਆ। ਤੇ ਉਸ ਤੋਂ ਬਾਅਦ ਫਿਰ ਜਿਹੜੀ ਦਵਾਈ ਮੇਰੇ ਖੁਦ ਫਾਦਰ ਸਾਹਿਬ ਬਣਾਉਂਦੇ ਨੇਗੇ, ਤੇ ਉਹਨਾਂ ਨੇ ਦੱਸੀ ਸੀਗੀ ਸਾਨੂੰ, ਕਹਿੰਦੇ ਵੀ ਤੁਸੀਂ ਆਹ ਚੀਜ਼ਾਂ ਲਿਆ ਕੇ ਪੰਸਾਰੀ ਦੇ ਬਣਾ ਲਓ, ਪੰਸਾਰੀ ਦੇ ਆਸਾਨੀ ਨਾਲ ਮਿਲ ਜਾਂਦੀਆਂ ਨੇ, ਜਿਵੇਂ ਵੀ ਨੇੜੇ ਤੇੜੇ ਤੁਹਾਡੇ ਕੋਈ ਵੀ ਸ਼ਹਿਰ ਹੈਗਾ ਪੰਸਾਰੀ ਦੀਆਂ ਦੁਕਾਨਾਂ ਨੇ, ਜਿਹੜਾ ਪੰਸਾਰੀ ਮਤਲਬ ਕਿ ਵਧੀਆ ਹੋ, ਤੁਹਾਨੂੰ ਆਪਾਂ ਨੂੰ ਪਤਾ ਹੀ ਹੁੰਦਾ ਵੀ ਇਹ ਪੰਸਾਰੀ ਦੇ ਆਪਾਂ ਨੂੰ ਜਿਹੜੀ ਦੇਸੀ ਜੜੀਆਂ ਬੂਟੀਆਂ ਨੇ ਵਧੀਆ ਮਿਲਦੀਆਂ ਨੇ, ਹਨਾ, ਮਤਲਬ ਓਰੀਜਨਲ ਚੀਜ਼ ਮਿਲਦੀ ਹੈ। ਤੁਸੀਂ ਉਹ ਪੰਸਾਰੀ ਦੁਕਾਨ ਤੇ ਜਾਇਓ, ਉੱਥੋਂ ਜਾ ਕੇ ਇਹ ਸਿਰਫ ਚਾਰ ਚੀਜ਼ਾਂ ਨੇ, ਚਾਰ ਚੀਜ਼ਾਂ ਤੁਸੀਂ ਲੈ ਕੇ ਆਉਣੀਆਂ ਨੇਗੀਆਂ, ਤੇ ਜਿਹੜਾ ਤੁਹਾਡਾ ਬਵਾਸੀਰ ਆ ਬਿਲਕੁਲ ਜੜ ਤੋਂ ਖਤਮ ਹੋ ਜਾਊਗਾ। ਸਿਰਫ ਤੁਸੀਂ ਦਸ ਦਿਨ ਜਿਹੜੀ ਦਵਾਈ ਖਾਣੀ ਆ, ਉਸ ਤੋਂ ਬਾਅਦ ਕਿ ਤੁਹਾਨੂੰ ਲੋੜ ਨਹੀਂ ਪੈਣੀ, ਸਿਰਫ ਤੁਹਾਨੂੰ ਚਾਰ ਜਾਂ ਪੰਜ ਪੁੜੀਆਂ ਦੇ ਵਿੱਚ ਹੀ ਪਤਾ ਚੱਲ ਜੂਗਾ ਵੀ ਸਾਨੂੰ ਕਿੰਨਾ ਕੁ ਜ਼ਿਆਦਾ ਫਰਕ ਪੈ ਗਿਆ, ਹਨਾ। ਤੇ ਮੈਂ ਬਹੁਤ ਜਣਿਆਂ ਨੂੰ ਦਵਾਈ ਦੇ ਚੁੱਕੀ ਹਾਂ ਇੱਥੇ, ਪਰ ਕਿਸੇ ਦੀ ਵੀ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਆਈ ਹੈਗੀ ਵੀ ਸਾਨੂੰ ਫਰਕ ਨਹੀਂ ਪਿਆ, ਹਨਾ। ਤੇ ਹੋਰ ਦੇ ਲਾਮੀ ਪਿੰਡਾਂ 'ਚ ਆਪਾਂ ਜਾਂ ਮਤਲਬ ਰਿਸ਼ਤੇਦਾਰੀਆਂ 'ਚ ਦਵਾਈ ਬਹੁਤ ਪਹੁੰਚਾਈ ਆ ਮੈਂ ਇਹ ਬਹੁਤ ਜ਼ਿਆਦਾ। ਬਾਕੀ ਮੇਨ ਗੱਲ ਜੀ ਅਸੀਂ ਆਪ ਖੁਦ ਵਰਤੇ, ਮੇਰੇ ਹਸਬੈਂਡ ਨੇ ਨਾ, ਬਹੁਤ ਵਧੀਆ ਦਵਾਈ ਆ। ਤੇ ਕਈ ਦਿਨਾਂ ਤੋਂ ਮੈਨੂੰ ਕਮੈਂਟ ਆਇਆ ਸੀਗਾ, ਮਤਲਬ ਪੰਜ ਛੇ ਦਿਨ ਹੋ ਗਏ, ਨਾਮ ਤਾਂ ਉਹਨਾਂ ਦਾ ਮੈਂ ਭੁੱਲ ਗਈ, ਹਨਾ, ਤੇ ਉਹ ਬਵਾਸੀਰ ਦੀ ਦਵਾਈ ਬਾਰੇ ਪੁੱਛ ਰਹੇ ਸੀ। ਕੁਛ ਤਾਂ ਕਮੈਂਟ ਲੇਟ ਦੇਖਿਆ ਜੀ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਜਿਵੇਂ ਛੁੱਟੀਆਂ ਨੇਗੀਆਂ ਤਾਂ ਬੱਚੇ ਆਏ ਹੋਏ ਨੇ ਹਨਾ, ਨਣਦ ਦੀਆਂ ਬੇਟੀਆਂ ਆ ਗਈਆਂ ਸੀ ਪਹਿਲਾਂ, ਤਾਂ ਕਰਕੇ ਹੁਣ ਵੀ ਮੈਂ ਉਹਨਾਂ ਨੂੰ ਬਾਹਰ ਬੱਚਿਆਂ ਨੂੰ ਭੇਜ ਕੇ ਤਾਂ ਵੀਡੀਓ ਤੁਹਾਡੇ ਲਈ ਬਣਾ ਰਹੀ ਹਾਂ। ਮੈਂ ਕਿਹਾ ਚਲੋ ਅੱਜ ਵੀਡੀਓ ਮੈਂ ਜ਼ਰੂਰ ਛੋਟਾ ਜਿਹਾ ਵੀਡੀਓ ਬਣਾ ਕੇ ਬਵਾਸੀਰ ਵਾਲਾ ਅਪਲੋਡ ਕਰੂੰਗੀ ਹਨਾ। ਤੇ ਬਾਕੀ ਕੋਈ ਵੱਡੀ ਗੱਲ ਨਹੀਂ ਜੀ, ਘਬਰਾਓ ਨਾ, ਬਵਾਸੀਰ ਤੁਹਾਡਾ ਜੜ ਤੋਂ ਬਿਲਕੁਲ ਖਤਮ ਹੋ। ਇਹਦੇ ਲਈ ਆਪਾਂ ਨੂੰ ਕੀ ਚਾਹੀਦਾ? ਇਹਦੇ ਲਈ ਸਿਰਫ ਆਪਾਂ ਨੂੰ ਜਿਵੇਂ ਕਿ ਤੁਸੀਂ ਵੈਸੇ ਤਾਂ ਇਹ ਦਸ ਪੁੜੀਆਂ ਬਹੁਤ ਜਿਹੜੀ ਕੁਆਂਟੀਟੀ ਹੁੰਦੀ ਆ, ਜਿਹੜੀਆਂ ਇਹ ਜੜੀਆਂ ਬੂਟੀਆਂ ਨੇ, ਜੜੀਆਂ ਬੂਟੀਆਂ ਵੀ ਨਹੀਂ ਆਪਾਂ ਇਹਨਾਂ ਨੂੰ ਜ਼ਿਆਦਾ ਕਹਿ ਸਕਦੇ ਹਨਾ, ਤੇ ਆਮ ਹੀ ਜੀ ਚੀਜ਼ ਆ ਇਹ। ਅੱਗੇ ਤਾਂ ਆਪਣੇ ਆਮ ਜਿਵੇਂ ਘਰਾਂ ਦੇ ਵਿੱਚ ਹੁੰਦੀਆਂ ਸੀ ਇਹ ਚੀਜ਼ਾਂ ਹਨਾ, ਬੱਚਿਆਂ ਲਈ ਰੱਖਦੇ ਸੀ ਸਪੈਸ਼ਲੀ ਰਸੌਂਤ, ਕੁੱਕੜ ਸਿੱਧੀ ਬੱਚਿਆਂ ਨੂੰ ਰੱਖਦੇ ਸੀ, ਉਹ ਜਿਹੜੇ ਕੀਟਾਣੂ ਵਗੈਰਾ ਬੱਚਿਆਂ ਦੇ ਲੜਨ ਲੱਗ ਜਾਂਦੇ ਸੀ, ਉਹਦੇ ਲਈ ਆਪਾਂ ਕੁੱਕੜ ਸਿੱਧੀ ਰੱਖਿਆ ਕਰਦੇ ਸੀਗੇ, ਘਰਾਂ ਦੇ ਵਿੱਚ ਹੁੰਦੀ ਸੀ। ਹੁਣ ਵੀ ਮਿਲ ਜਾਂਦੀ ਹੈ ਜੀ, ਨਹਿਰ ਦੇ ਕੰਢੇ ਕੁੰਡਿਆਂ ਤੇ ਤਾਂ ਆਪਾਂ ਨੂੰ ਮਿਲ ਜਾਂਦੀ ਹੈਗੀ। ਜੇ ਤੁਹਾਡੇ ਕੋਲ ਹੈਗੀ ਹੈ ਇਸ ਤਰ੍ਹਾਂ ਹਨਾ, ਤਾਂ ਤੁਸੀਂ ਉਹ ਆਪਣੇ ਘਰ ਸੁਕਾ ਕੇ ਬਣਾ ਸਕਦੇ ਹੋ। ਜਿਵੇਂ ਗੁਲਾਬ ਦੇ ਫੁੱਲ ਨੇਗੇ, ਉਹ ਵੀ ਆਪਾਂ ਨੂੰ ਘਰ ਜਿਹਦੇ ਹਨਾ ਪਲਾਂਟ ਹੈਗਾ ਮਿਲ ਜਾਂਦੇ ਨੇ, ਜਾਂ ਉਹ ਤਾਂ ਆਪਾਂ ਨੂੰ ਮਿਲ ਹੀ ਜਾਂਦੇ ਨੇ, ਗੁਲਾਬ ਦੇ ਫੁੱਲਾਂ ਦੀ ਤਾਂ ਕੋਈ ਉਹ ਨਹੀਂ ਹਨਾ। ਤੇ ਇਹਦੇ ਲਈ ਆਪਾਂ ਨੂੰ ਜਿਵੇਂ ਮਾਤਰਾ ਵੈਸੇ ਤਾਂ ਬਹੁਤ ਮਤਲਬ ਇਹ ਜਿਹੜੀ ਜਿੰਨੀ ਦਵਾਈ ਮੈਂ ਤੁਹਾਨੂੰ ਕੁਆਂਟੀਟੀ ਚੀਜ਼ਾਂ ਦੀ ਦੱਸੂੰਗੀ, ਉਹਦੇ ਵਿੱਚ ਬਹੁਤ ਸਾਰੀ ਦਵਾਈ ਬਣ ਜਾਣੀ ਹੈ ਇਹ, ਪਰ ਚਲੋ ਜੀ ਕਿਸੇ ਹੋਰ ਦੇ ਕੰਮ ਆ ਜੇ ਤੁਸੀਂ ਸਾਂਭ ਕੇ ਰੱਖ ਲਿਓ ਹਨਾ, ਫਿਰ ਉਸ ਤੋਂ ਘੱਟ ਦੀ ਤਾਂ ਆਪਾਂ ਬਣਾਈਏ ਵੀ ਕੀ ਕਰਨਾ ਜੀ। ਸੌ ਗ੍ਰਾਮ ਤੁਸੀਂ ਗੁਲਾਬ ਦੇ ਫੁੱਲ ਲੈਣੇ ਨੇਗੇ ਤੇ ਉਹਦੇ ਵਿੱਚ ਤੁਸੀਂ ਪੰਜਾਹ ਗ੍ਰਾਮ ਜਿਹੜੀ ਕੁੱਕੜ ਸਿੱਧੀ ਪਾਉਣੀ ਆ, ਤੇ ਇੱਥੇ ਮੈਂ ਸ਼ਾਇਦ ਜੇ ਮੇਰੇ ਤੋਂ ਲਿਖਿਆ ਗਿਆ ਤਾਂ ਮੈਂ ਸਕਰੀਨ ਤੇ ਲਿਖ ਕੇ ਵੀ ਲਗਾ ਦੂੰਗੀ ਹਨਾ। ਤੇ ਸੌ ਗ੍ਰਾਮ ਗੁਲਾਬ ਦੇ ਫੁੱਲ, ਪੰਜਾਹ ਗ੍ਰਾਮ ਕੁੱਕੜ ਸਿੱਧੀ ਤੇ ਵੀਹ ਗ੍ਰਾਮ ਇੱਕ ਤੋਲਾ ਤੁਸੀਂ ਪਾ ਲਿਓ ਕਾਲੀ ਮਿਰਚ ਤੇ ਦੋ ਤੋਲੇ ਤੁਸੀਂ ਇਹਦੇ ਵਿੱਚ ਪਾਇਓ ਰਸੌਂਤ ਦੇ, ਠੀਕ ਆ ਜੀ। ਇਹ ਚੀਜ਼ਾਂ ਤੁਸੀਂ ਚਾਰੇ ਪਹਿਲਾਂ ਇਹਨਾਂ ਦੀ ਨਮੀ ਖਤਮ ਕਰ ਲਿਓ ਕਿ ਇਹਨਾਂ ਦਾ ਜਿਹੜਾ ਫਾਈਨ ਪਾਊਡਰ ਬਣਾਉਣਾ ਆਪਾਂ, ਤਾਂ ਕਰਕੇ ਜੇ ਨਮੀ ਰਹਿ ਗਈ ਇਹਨਾਂ ਦਾ ਜਿਹੜਾ ਗੁਲਾਬ ਦੇ ਫੁੱਲਾਂ ਦਾ ਪਾਊਡਰ ਬਰੀਕ ਨਹੀਂ ਬਣਨਾ ਹੈਗਾ। ਤਾਂ ਤੁਸੀਂ ਇਹਨਾਂ ਨੂੰ ਥੋੜ੍ਹੀ ਧੁੱਪ ਵੀ ਲਵਾ ਸਕਦੇ ਹੋ, ਜਿਵੇਂ ਧੁੱਪ ਨਿਕਲੀ ਆ ਤਾਂ ਤੁਸੀਂ ਨਹੀਂ ਥੋੜ੍ਹਾ ਜਿਹਾ ਹਲਕਾ ਜਿਹਾ ਮਾੜਾ ਜਿਹਾ ਇਹਨਾਂ ਨੂੰ ਸੇਕ ਲਵਾ ਕੇ ਇਹਨਾਂ ਦੀ ਨਮੀ ਖਤਮ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਠੰਡਾ ਹੋਣ ਤੋਂ ਬਾਅਦ ਮਿਕਸੀ ਦੇ ਵਿੱਚ ਚਲਾ ਲਿਓ, ਤਾਂ ਆਸਾਨੀ ਨਾਲ ਪਾਊਡਰ ਬਣ ਜੂ। ਤਾਂ ਆਪਾਂ ਇਹਨਾਂ ਦਾ ਸਾਰੀਆਂ ਚੀਜ਼ਾਂ ਦਾ ਜਿਵੇਂ ਰਸੌਂਤ ਤਾਂ ਵੈਸੇ ਹੀ ਰਗੜੀ ਜਾਊਗੀ ਹਨਾ, ਇੱਕ ਗਿੱਲੀ ਟਾਈਪ ਦੀ ਰਸੌਂਤ ਹੁੰਦੀ ਤੁਸੀਂ ਉਹ ਨਹੀਂ ਲੈਣੀ, ਬਿਲਕੁਲ ਸੁੱਕੀ ਰਸੌਂਤ ਜਿਹੜੀ ਤੁਸੀਂ ਲੈਣੀ ਹੈਗੀ। ਰਸੌਂਤ ਦਾ ਵੀ ਬਰੀਕ ਪਾਊਡਰ ਬਣਾ ਲਿਓ ਤੇ ਗੁਲਾਬ ਦੇ ਫੁੱਲਾਂ ਦਾ ਵੀ ਪਾਊਡਰ ਬਣਾ ਲਿਓ, ਅਲੱਗ-ਅਲੱਗ ਬਣਾ ਲਿਓ। ਪਹਿਲਾਂ ਕੁੱਕੜ ਸਿੱਧੀ ਦਾ ਵੀ ਪਾਊਡਰ ਬਣਾ ਲਿਓ। ਜਿਹੜੇ ਕੁੱਕੜ ਸਿੱਧੀ ਤੇ ਗੁਲਾਬ ਦੇ ਫੁੱਲ ਨੇ ਇਹਨਾਂ ਨੂੰ ਛਾਣ ਕੇ ਹੀ ਤੁਸੀਂ ਫਿਰ ਮਿਕਸ ਕਰਿਓ ਹਨਾ। ਚਾਰੇ ਚੀਜ਼ਾਂ ਆਪਾਂ ਉਹ ਕਰ ਲਈਆਂ, ਜਦੋਂ ਗੁਲਾਬ ਦੇ ਫੁੱਲ ਵੀ ਛਾਣਨੇ ਨੇ ਤੇ ਜਿਹੜੀ ਕੁੱਕੜ ਸਿੱਧੀ ਉਹ ਵੀ ਤੁਸੀਂ ਛਾਣ ਲਿਓ। ਛਾਣ ਕੇ ਤੁਸੀਂ ਉਸ ਤੋਂ ਬਾਅਦ ਜਿਹੜੀ ਰਸੌਂਤ ਉਹ ਉਹਨੂੰ ਵੀ ਕੁੱਟ ਕੇ ਮਿਕਸ ਕਰ ਲਿਓ। ਕਾਲੀ ਮਿਰਚ ਤੁਸੀਂ ਘਰ ਲਿਆ ਕੇ ਕੁੱਟਣੀ ਇੱਕ ਤੋਲਾ ਹਨਾ, ਤੇ ਤੁਸੀਂ ਬਾਜ਼ਾਰ ਵਾਲੀ ਬਿਲਕੁਲ ਵੀ ਨਹੀਂ ਲੈ ਕੇ ਆਉਣੀ, ਜਿਹੜੀ ਪੀਸੀ ਪਸਾਈ ਹੁੰਦੀ ਆ ਉਹ ਨਹੀਂ ਆਪਾਂ ਨੂੰ ਚਾਹੀਦੀ ਹੈਗੀ, ਉਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਵੀ ਓਰੀਜਨਲ ਆ ਜਾਂ ਕੀ ਪਾਇਆ ਕੀ ਨਹੀਂ ਪਾਇਆ ਹਨਾ। ਤਾਂ ਤੁਸੀਂ ਘਰ ਲਿਆ ਕੇ ਕਾਲੀ ਮਿਰਚ ਆਪ ਪੀਸ ਲੈਣਾ, ਠੀਕ ਹੈ ਜੀ। ਇਹ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਤੇ ਹੁਣ ਇਹ ਜਿਹੜੀ ਦਵਾਈ ਆਪਾਂ ਲੈਣੀ ਕਿਵੇਂ ਆ, ਇਹ ਦਵਾਈ ਲੈਣੀ ਜੇ ਆਪਾਂ ਸਵੇਰੇ ਨਿਰਣੇ ਕਾਲਜੇ, ਜੇਕਰ ਤੁਹਾਨੂੰ ਜ਼ਿਆਦਾ ਤਾਂ ਤੁਸੀਂ ਸ਼ਾਮ ਦੇ ਟਾਈਮ ਵੀ ਲੈ ਸਕਦੇ ਹੋ। ਪਹਿਲਾਂ ਤੁਸੀਂ ਨਿਰਣੇ ਕਾਲਜੇ ਜਿਵੇਂ ਚਾਹ ਪੀਂਦੇ ਆਪਾਂ, ਚਾਹ ਤੋਂ ਇੱਕ ਘੰਟਾ ਪਹਿਲਾਂ ਹਨਾ ਕੱਚੀ ਲੱਸੀ ਦੇ ਨਾਲ ਵੀ ਲੈ ਸਕਦੇ ਹੋ ਤੁਸੀਂ ਇਹਨੂੰ, ਤੁਸੀਂ ਇਹਨੂੰ ਦਹੀਂ ਨਾਲ ਵੀ ਲੈ ਸਕਦੇ ਹੋ, ਤੁਸੀਂ ਇਹਨੂੰ ਮੂਲੀਆਂ ਦੇ ਪਾਣੀ ਨਾਲ ਵੀ ਲੈ ਸਕਦੇ ਹੋ। ਤਿੰਨੇ ਤਰ੍ਹਾਂ ਨਾਲ ਜਿਵੇਂ ਵੀ ਤੁਹਾਨੂੰ ਠੀਕ ਲੱਗੂਗਾ ਉਵੇਂ ਤੁਸੀਂ ਲੈ ਲਿਓ। ਅੱਧੇ ਚਮਚ ਤੋਂ ਵੀ ਘੱਟ ਤੁਸੀਂ ਇਹ ਜਿਹੜੀ ਦਵਾਈ ਲੈਣੀ ਹੈਗੀ, ਪੁੜੀਆਂ ਬਣਾ ਲਿਓ ਦਸ, ਜਿਵੇਂ ਅੱਧੇ ਚਮਚੇ ਤੋਂ ਥੋੜੀ ਘੱਟ ਹੋਵੇ ਤੇ ਇਦਾਂ ਲੈ ਲਿਓ ਵੀ ਆਪਾਂ ਚਾਰ ਟੀ ਸਪੂਨ ਨਹੀਂ ਕਰਨਾ ਹਨਾ, ਅੱਧੇ ਚਮਚ ਤੋਂ ਥੋੜਾ ਜਿਹਾ ਜਾਂ ਘੱਟ ਹੋਵੇ ਉਹ ਚੱਲ ਜੂਗਾ। ਤੇ ਤੁਸੀਂ ਇੰਨੀ ਕੁ ਲੈਣੀ, ਦਸ ਪੁੜੀਆਂ ਬਣਾ ਕੇ ਰੱਖ ਲਿਓ ਤੁਸੀਂ। ਜੇਕਰ ਤੁਹਾਨੂੰ ਜ਼ਿਆਦਾ ਤਾਂ ਜਿਵੇਂ ਸ਼ਾਮ ਨੂੰ ਆਪਾਂ ਰੋਟੀ ਖਾਂਦੇ ਉਸ ਤੋਂ ਦੋ ਘੰਟੇ ਪਹਿਲਾਂ ਜਾਂ ਇੱਕ ਘੰਟਾ ਪਹਿਲਾਂ ਲੈ ਲਓ, ਕੱਚੀ ਲੱਸੀ ਨਾਲ ਲੈ ਲਓ ਜਾਂ ਜਿਵੇਂ ਕਿ ਮੂਲੀਆਂ ਦਾ ਪਾਣੀ ਜਾਂ ਦਹੀਂ ਨਾਲ, ਜਿਵੇਂ ਤੁਹਾਨੂੰ ਠੀਕ ਲੱਗੂ ਉਵੇਂ ਲੈ ਲਓ। ਬਸ ਇਹਦਾ ਇਹੀ ਹੈਗਾ, ਨਿਰਣੇ ਕਾਲਜੇ ਜ਼ਰੂਰ ਆਪਾਂ ਸ਼ੁਰੂ ਕਰਨੀ ਹੈਗੀ ਦਵਾਈ। ਇਹਦਾ ਪਰਹੇਜ਼ ਆ ਜਿਹੜਾ, ਤੁਸੀਂ ਚਾਹ ਘੱਟ ਕਰ ਦਿਓ, ਜਿਵੇਂ ਲਾਲ ਮਿਰਚ ਦਾ ਅਚਾਰ ਹੋ ਗਿਆ, ਅੰਬ ਦਾ ਅਚਾਰ ਹੋ ਗਿਆ, ਉਹ ਬੰਦ ਕਰ ਦਿਓ। ਜਿਵੇਂ ਸਬਜ਼ੀਆਂ ਦੇ ਵਿੱਚ ਆ ਗਈਆਂ ਗਰਮ ਸਬਜ਼ੀਆਂ, ਜਿਵੇਂ ਹਨਾ ਬਤਾਊਆਂ ਦੀ ਸਬਜ਼ੀ ਗਰਮ ਹੋ ਗਈ, ਗਾਜਰਾਂ ਦੀ ਸਬਜ਼ੀ ਗਰਮ ਹੋ ਗਈ ਹਨਾ, ਜਿਹੜੀ ਵੀ ਸਬਜ਼ੀ ਤੁਹਾਨੂੰ ਗਰਮ ਲੱਗਦੀ ਉਹ ਤੁਸੀਂ ਛੱਡ ਦਿਓ। ਛੱਡਣੇ ਬਸ ਓਨੇ ਕੁ ਦਿਨ ਵੀ ਜਿੰਨੇ ਕੁ ਦਿਨ ਤੁਸੀਂ ਦਵਾਈ ਖਾ ਰਹੇ ਹੋਗੇ ਓਨੇ ਕੁ ਦਿਨ ਥੋੜ੍ਹਾ ਜਿਹਾ ਪਰਹੇਜ਼ ਰੱਖ ਦਿਓ ਗਰਮ ਚੀਜ਼ਾਂ ਦਾ ਹਨਾ, ਜਾਂ ਜ਼ਿਆਦਾ ਜਿਹਨੂੰ ਜ਼ਿਆਦਾ ਪ੍ਰੋਬਲਮ ਆ ਉਹ ਥੋੜ੍ਹਾ ਜਿਹਾ ਬੈਠਿਓ ਘੱਟ ਹਨਾ। ਬਸ ਇਹੀ ਹੈ, ਜਦੋਂ ਤੁਹਾਨੂੰ ਬਸ ਸਿਰਫ ਮੇਰੇ ਖਿਆਲ ਦੇ ਵਿੱਚ ਤਾਂ ਮੈਂ ਜ਼ਿਆਦਾ ਨਹੀਂ ਕਹਿੰਦੀ ਵੀ ਜ਼ਿਆਦਾ ਦਿਨ, ਸਿਰਫ ਤੁਹਾਨੂੰ ਚਾਰ ਪੁੜੀਆਂ ਖਾ ਕੇ ਹੀ ਤੁਹਾਨੂੰ ਫਰਕ ਲੱਗੂਗਾ, ਤੁਹਾਨੂੰ ਇਹ ਲੱਗੂ ਮੈਂ ਬਿਲਕੁਲ ਠੀਕ ਆ, ਹੋਰ ਨਾ ਖਾਵਾਂ। ਪਰ ਤੁਸੀਂ ਦਸ ਪੁੜੀਆਂ ਇਹਦੀਆਂ ਜ਼ਰੂਰ ਖਾ ਲਿਓ। ਮੇਰੇ ਕੋਲ ਸਮਾਨ ਹੈ ਨਹੀਂ ਜੀ ਇਸ ਟਾਈਮ, ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦੀ, ਪਰ ਮੈਂ ਤੁਹਾਨੂੰ ਇੱਕ ਵਾਰ ਬਣੀ ਹੋਈ ਦਵਾਈ ਜ਼ਰੂਰ ਦਿਖਾ ਦਿੰਦੀ ਲੈ ਕੇ, ਠੀਕ ਆ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬਣੀ ਹੋਈ ਜਿਹੜੀ ਦਵਾਈ ਆ ਮੇਰੇ ਕੋਲ। ਇਸ ਤਰ੍ਹਾਂ ਦਾ ਆਪਾਂ ਫਾਈਨ ਇਹਦਾ ਪਾਊਡਰ ਬਣਾਉਣਾ ਇਸ ਤਰ੍ਹਾਂ ਦਾ, ਆਹ ਦੇਖੋ ਐਵੇਂ ਬਣ ਜੂ। ਮਾਤਰਾ ਇੱਕ ਵਾਰ ਆਪਾਂ ਤੁਹਾਨੂੰ ਆਪਾਂ ਇਹਦੀ ਜ਼ਰੂਰ ਦੱਸ ਦਿੰਦੇ ਹਾਂ, ਚੀਜ਼ਾਂ ਕਿੰਨੀਆਂ ਚਾਹੀ ਕਿਹੜੀਆਂ ਚਾਹੀਦੀਆਂ ਨੇ ਤੇ ਕਿੰਨੀਆਂ ਕਿੰਨੀਆਂ ਚਾਹੀਦੀਆਂ ਨੇ, ਤੁਸੀਂ ਨੋਟ ਕਰ ਲਓ ਜੀ, ਕਿਉਂਕਿ ਮੈਂ ਲਿਖਣਾ ਭੁੱਲ ਵੀ ਜਾਂਦੀ ਹਾਂ ਜਾਂ ਮੇਰੇ ਕੋਲ ਇੰਨਾ ਟਾਈਮ ਨਹੀਂ, ਮੈਂ ਵੀਡੀਓ ਵੀ ਬਹੁਤ ਮੁਸ਼ਕਲ ਦੇ ਨਾਲ ਬਣਾ ਰਹੀ ਹਾਂ। ਸੌ ਗ੍ਰਾਮ ਗੁਲਾਬ ਦੇ ਸੁੱਕੇ ਫੁੱਲ ਲੈਣੇ ਨੇ ਜੀ, ਪੰਜਾਹ ਗ੍ਰਾਮ ਤੁਸੀਂ ਕੁੱਕੜ ਛਿੱਦੀ ਲੈਣੀ ਹੈਗੀ, ਤੇ ਇਹਦੇ ਵਿੱਚ ਤੁਸੀਂ ਦੋ ਤੋਲੇ ਰਸੌਂਤ ਦੇ ਪਾ ਲਓ, ਇੱਕ ਤੋਲਾ ਕਾਲੀ ਮਿਰਚ। ਸਾਰੀਆਂ ਚੀਜ਼ਾਂ ਘਰ ਲਿਆ ਕੇ ਆਪ ਪੀਸਿਓ, ਤਾਂ ਹੀ ਦਵਾਈ ਨੇ ਤੁਹਾਨੂੰ ਅਸਰ ਕਰਨਾ, ਤੇ ਉਸ ਤੋਂ ਬਾਅਦ ਤੁਹਾਨੂੰ ਦਸ ਪੁੜੀਆਂ ਖਾ ਕੇ ਨਹੀਂ ਜ਼ਰੂਰਤ ਪੈਣੀ, ਠੀਕ ਆ ਜੀ। ਚਲੋ ਜੀ, ਇਹੀ ਸੀ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜੀ ਬਵਾਸੀਰ ਦੀ ਪ੍ਰੋਬਲਮ ਆ, ਇਹ ਜਿਵੇਂ ਕਿ ਅੱਸੀ ਪਰਸੈਂਟ ਲੋਕਾਂ ਨੂੰ, ਸੌ ਤੋਂ ਅੱਸੀ ਪਰਸੈਂਟ ਲੋਕਾਂ ਨੂੰ ਬਿਮਾਰੀ ਇਹ ਬਹੁਤ ਜ਼ਿਆਦਾ ਹੋਈ ਹੋਈ ਆ ਨਾ, ਕਿਉਂਕਿ ਮੇਰੇ ਤੋਂ ਦਵਾਈ ਲੈ ਕੇ ਜਾਂਦੇ ਨੇ ਕਾਫੀ, ਮੈਂ ਤਾਂ ਕਰਕੇ ਕਹਿ ਰਹੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਇਹ ਦਵਾਈ ਜਿਹੜੀ ਸ਼ੇਅਰ ਕਰ ਦਿਓ। ਤੇ ਚਲੋ ਜੀ ਠੀਕ ਆ, ਬਾਕੀ ਬਣਾ ਲਓ ਦਵਾਈ, ਠੀਕ ਆ ਜੀ। ਬਣਾ ਕੇ ਦੱਸਿਓ ਮੈਨੂੰ ਜਦੋਂ ਤੁਹਾਨੂੰ ਫਰਕ ਪੈ ਗਿਆ ਵੀ ਕਿੰਨਾ ਕੁ ਫਰਕ ਪਿਆ, ਕਿਉਂਕਿ ਫਿਰ ਮੈਨੂੰ ਉਹ ਹੋਊਗਾ ਨਾ, ਤੁਸੀਂ ਮੈਨੂੰ ਦੱਸਿਆ ਕਰੋ, ਜਿਹੜੀ ਵੀ ਤੁਹਾਨੂੰ ਮੈਂ ਉਹ ਦੱਸਦੀ ਹਾਂ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਕਿੰਨਾ ਕੁ ਫਰਕ ਪਿਆ। ਬਾਕੀ ਚਲੋ ਠੀਕ ਆ ਜੀ, ਜੇਕਰ ਤੁਹਾਨੂੰ ਮੇਰੇ ਮਤਲਬ ਕੋਈ ਵੀ ਐਂ ਲੱਗਦਾ ਮੇਰੇ ਨਾਲ ਤੁਸੀਂ ਗੱਲ ਕਰਨੀ, ਤਾਂ ਇੱਕ ਸੂਟਾਂ ਵਾਲਾ ਮੇਰਾ ਵੀਡੀਓ ਪਾਇਆ ਹੋਇਆ, ਉਸ ਵੀਡੀਓ ਤੋਂ ਤੁਸੀਂ ਮੇਰਾ ਨੰਬਰ ਲੈ ਸਕਦੇ ਹੋ। ਚਲੋ ਜੀ ਠੀਕ ਆ, ਫਿਰ ਮਿਲਦੇ ਆਂਗੇ ਕੱਲ ਨੂੰ ਜਾਂ ਸ਼ਾਮ ਨੂੰ ਮਿਲਾਂਗੇ ਆਪਾਂ ਤੁਹਾਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.